ਯਾਰ ਇਹਦੇ ਚ ਆਏਂ ਆ ਬਾਈ, ਜਿਹੜਾ ਬੰਦਾ ਮਿਹਨਤ ਕਰਦਾ ਤੇ ਜਾਨਵਰ ਸਾਂਭਦਾ, ਉਹਦੇ ਚ ਹੰਕਾਰ ਤਾਂ ਬੋਲੂਗਾ।
ਮਿਹਨਤ ਦਾ ਹੰਕਾਰ।
ਹਾਂ, ਉਹ ਆਪਦੇ ਗੋਡਿਆਂ ਦੇ ਸਪਰਿੰਗ ਵਾਲੇ ਦਮ ਤੇ ਕੰਮ ਕਰਦਾ ਨਾ ਜਦੋਂ, ਉਹਦੀ ਮਿਹਨਤ ਦਾ ਬਾਈ ਬੁਲਾਊਗੇ ਮੱਲੋ ਮੱਲੀ। ਜੇ ਉਹ ਆਪ ਨਾ ਬੋਲੂ, ਉਹਨੂੰ ਜਾਨਵਰ ਹੁੰਦਾ ਮਾਰ ਮਾਰ ਕੇ ਬੁਲਾਉਣਗੇ। ਬੋਲੂਗਾ ਬੰਦਾ, ਇਹ ਨਹੀਂ ਗੱਲ, ਜਦੋਂ ਮਿਹਨਤ ਕਰਦਾ। ਤੇ ਪਰ ਇਹਦੇ ਕਿਸੇ ਦੀ ਗਲਤ ਆ ਗੱਲ, ਸੋਚ ਗਲਤ ਆ। ਤੇ ਜਿਹੜਾ ਬੰਦਾ ਮਿਹਨਤ ਕਰਦਾ ਬਾਈ, ਉਹ ਤਾਂ ਆਪਦੇ ਜਾਨਵਰਾਂ ਦੇ ਸਿਰ ਤੇ ਉਹਨੂੰ ਨਸ਼ਾ ਚੜ੍ਹਦਾ ਤੇ ਉਹ ਬੋਲੂਗਾ। ਜੇ ਕਿਸੇ ਨੂੰ ਗਲਤ ਬੋਲਦਾ ਤੇ ਉਹ ਉਹਦੇ ਵਾਸਤੇ ਮਾੜੀ ਗੱਲ ਆ। ਤੇ ਜੇ ਆਪਦੇ ਜਾਨਵਰਾਂ ਤੇ ਆਪਦੇ ਉੱਤੇ ਬੋਲਦਾ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਯਾਰ। ਆਥਣੇ ਤਾਂ ਫਿਰ ਲੋਰ 'ਚ ਬਹੁਤ ਕੁਝ ਬੋਲਿਆ ਜਾਂਦਾ ਪਸ਼ੂ ਡੱਕਿਆ ਹੋਇਆ ਤਾਂ ਫਿਰ ਇਹਦੇ 'ਚ ਕੀ ਗੱਲ ਵਾਲੀ ਗੱਲ ਆ।
ਨੇੜੇ ਆ ਜੀ।
ਤੇ ਪਰ ਕਿਸੇ ਨੂੰ ਲਾ ਕੇ ਗੱਲ ਕਹਿਣੀ ਆ, ਉਹ ਗਲਤ ਗੱਲ ਆ। ਤੇ ਉਹ ਆਪਾਂ ਕਹਿ ਵੀ ਸਕਦੇ ਆ ਕਿਸੇ ਵੀ ਬੰਦੇ ਨੂੰ, ਬੰਦਾ ਬੋਲਦਾ ਆਪਣੀ ਪਾਰਟੀ ਦਾ ਜਾਂ ਆਪਣੀ ਲਾਈਨ ਤੇ ਕੰਮ ਕਰਦਾ, ਆਪਾਂ ਘੂਰ ਵੀ ਸਕਦੇ ਆ। ਆਪਾਂ ਨੂੰ ਦੱਸੇ ਬੰਦਾ ਵੀ ਆਪਣੇ ਤੇ ਲਾ ਕੇ ਗੱਲ ਕਰੀਏ, ਆਪਾਂ ਘੂਰ ਦਿਆਂਗੇ। ਤੇ ਪਰ ਆਪਣਾ ਸਾਰੇ ਬੰਦਿਆਂ ਨੂੰ ਇਹ ਕਹਿਣਾ ਵੀ ਕਿਸੇ ਨੂੰ ਗਲਤ ਨਹੀਂ ਬੋਲਣਾ, ਆਪਦੇ ਪਸ਼ੂਆਂ ਤੇ ਆਪਦੀ ਮਿਹਨਤ ਕਰਦੇ ਆ, ਆਪਦੇ ਪਸ਼ੂਆਂ ਤੇ ਕੁਝ ਬੋਲੀ ਜਾਓ, ਚੰਗੀ ਕਹੋ, ਮਾੜੀ ਕਹੋ, ਕੁਝ ਕਹੀ ਜਾਓ।